Patiala Fast News ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਕਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਇਸ ਟਾਈਮ ਅਸੀਂ ਖੜੇ ਹਾਂ ਪਿੰਡ ਦੇਧਨਾ, ਜਿੱਥੇ ਕਿ ਅੱਜ ਆਪਣੇ ਕਹਿ ਦਈਏ ਜੋ ਮੌਜੂਦਾ ਸਰਪੰਚ ਨੇ ਸੰਦੀਪ ਛਾਬੜਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਜੋ ਤੀਆਂ ਦਾ ਪ੍ਰੋਗਰਾਮ ਹੈ, ਬੜੀ ਧੂਮਧਾਮ ਨਾਲ, ਬੜੀ ਜੋਰ ਸ਼ੋਰ ਨਾਲ ਮਨਾਇਆ ਜਾ ਰਿਹਾ। ਆਪਣੇ ਨਾਲ ਭੈਣਾਂ ਵੀ ਮੌਜੂਦ ਨੇ ਕਈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੈਡਮ, ਕੀ ਨਾਮ ਹੈ? ਠੀਕ ਹੈ, ਅੱਜ ਇੱਥੇ ਦੇਧਨਾ ਦੇ ਪਿੰਡ ਵਿੱਚ ਨਾ ਬੜੀ ਧੂਮਧਾਮ ਨਾਲ ਤਿਉਹਾਰ ਮਨਾਇਆ ਜਾ ਰਿਹਾ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਸੰਦੀਪ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ, ਜਿਹੜਾ ਪੁਰਾਣਾ ਸੱਭਿਆਚਾਰ ਇਹਨਾਂ ਨੇ ਵਾਸਤਾ ਕੀਤਾ, ਬੱਚਿਆਂ ਨੂੰ ਅੱਗੇ ਪਤਾ ਲੱਗੇਗਾ ਵੀ ਕੀ ਸੱਭਿਆਚਾਰ ਪਿਛਲਾ ਹੁੰਦਾ ਹੈ ਨਾ। ਸਾਨੂੰ ਬਹੁਤ ਖੁਸ਼ੀ ਹੈ ਜੀ, ਬਹੁਤ ਵਧੀਆ ਵਧੀਆ। ਹਾਂਜੀ, 2 ਸਾਲ ਤੋਂ ਹੋ ਗਏ ਜੀ, ਸਾਡਾ ਬਹੁਤ ਵਧੀਆ ਤੀਆਂ ਦਾ ਤਿਉਹਾਰ ਹਾਂ ਮਨਾ ਰਹੇ ਜੀ।
ਜਿਹੜੇ ਆਮ ਆਪਣੇ ਬੱਚੇ ਨੇ ਜਿਹਨਾਂ ਨੂੰ ਇਸ ਦੇ ਬਾਰੇ ਪਤਾ ਹੀ ਨਹੀਂ ਹੈਗਾ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਬਹੁਤ ਵਧੀਆ ਜੇ ਬੱਚੇ ਸਿੱਖਣਗੇ, ਸਾਡੇ ਬੱਚਿਆਂ ਨੂੰ ਪਤਾ ਲੱਗੇਗਾ ਚਰਖਿਆਂ ਬਾਰੇ, ਮਧਾਣੀਆਂ ਬਾਰੇ, ਕੋਈ ਕਿਵੇਂ ਆ। ਹੁਣ ਤਾਂ ਮੋਬਾਈਲਾਂ ਦਾ ਹੀ ਪਤਾ ਲੱਗਦਾ ਬੱਚਿਆਂ ਨੂੰ, ਹੋਰ ਕੁਛ ਦਾ ਪਤਾ ਨਹੀਂ ਲੱਗਦਾ। ਹਾਂ,
ਸੋ ਆਪਾਂ ਕਹਿਣਾ ਵਜੋਂ ਇੱਥੇ ਮੌਜੂਦਾ ਸਰਪੰਚ ਨੇ ਸੰਦੀਪ ਛਾਬੜਾ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਨ੍ਹਾਂ ਦੇ ਸਦਕੇ ਅੱਜ ਬਹੁਤ ਹੀ ਵਧੀਆ ਜੋ ਆਪਾਂ ਕਹਿ ਲਈਏ ਰੰਗਾ ਰੰਗ ਜੋ ਪ੍ਰੋਗਰਾਮ ਹੈ ਤੀਆਂ ਦਾ, ਬੜਾ ਵਧੀਆ ਇਹ ਪਿੰਡ ਦੇਧਨਾ ਦੇ ਵਿੱਚ ਮਨਾਇਆ ਗਿਆ। ਤੇ ਦੇਧਨਾ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੇ ਤੁਸੀਂ ਕੀ ਲੋਕਾਂ ਨੂੰ ਜਾਂ ਜਿਹੜੇ ਬੱਚੇ ਨੇ ਜਿਨ੍ਹਾਂ ਨੂੰ ਕੁਝ ਵਿਰਸੇ ਬਾਰੇ ਪਤਾ ਨਹੀਂ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਨੂੰ ਨਾ ਅੱਗੇ ਵਿਰਸੇ ਬਾਰੇ ਕੁਛ ਨਹੀਂ ਪਤਾ ਕਿ ਪੁਰਾਣੀਆਂ ਚੀਜ਼ਾਂ ਕੀ ਚਰਖੇ ਤੀ, ਕਿਵੇਂ ਕੱਤਦੇ ਤੀ, ਕਿਵੇਂ ਹੱਥਾਂ ਨਾਲ ਦੁੱਧ ਰਿੜਕਦੇ ਤੀ, ਕਿਉਂਕਿ ਅੱਜ ਕੱਲ੍ਹ ਭੈਣ ਜੀ ਐ ਜਾਣਾ ਸਾਰੀ ਚੀਜ਼ਾਂ ਲਾਈਟ ਤੇ ਹੋ ਰਹੀਆਂ। ਸਾਡੇ ਬੱਚਿਆਂ ਨੂੰ ਪਹਿਲਾਂ ਐ ਨਹੀਂ ਪਤਾ ਕਿ ਸਾਡੀ ਦਾਦੀਆਂ ਨਾਨੀਆਂ ਕਿਵੇਂ ਹੱਥਾਂ ਨਾਲ ਘਿਓ ਕੱਢਦੀਆਂ ਸੀ। ਅਸੀਂ ਸਾਡੇ ਬੱਚਿਆਂ ਨੂੰ, ਬੇਟੀਆਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਬੇਟਾ ਆਪਣੇ ਦਾਦੀ ਨਾਨੀਆਂ ਦੇ ਕੰਮ ਤੇ ਨਾ, ਉਹ ਚਰਖੇ ਤੀ। ਅੱਜ ਕੱਲ੍ਹ ਕੀ ਹੈ ਭੈਣ ਜੀ, ਮੋਬਾਈਲ, ਬੱਚੇ ਫੋਨ ਦੇਖਦੇ ਆ, ਟੀਵੀ ਦੇਖਦੇ ਆ। ਪਹਿਲਾਂ ਸਾਡੀਆਂ ਮਾਤਾ ਕੀ ਕਰਦੀਆਂ ਸੀ? ਕੱਤਦੀਆਂ ਹੁੰਦੀਆਂ ਸੀ ਦਿਨ ਰਾਤ, ਤਾਣਾ ਬੁਣਦੀਆਂ ਤੀਆਂ, ਦਰੀਆਂ ਬੁਣਦੀਆਂ ਤੇ ਅੱਜ ਕੱਲ੍ਹ ਭੈਣ ਜੀ ਬੱਚਿਆਂ ਨੂੰ ਕੋਈ ਪਤਾ ਨਹੀਂ ਹੈਗਾ ਉਸ ਬਾਰੇ।
ਵਿਰਸੇ ਬਾਰੇ ਪਤਾ ਹੀ ਨਹੀਂ।
ਕੋਈ ਪਤਾ ਨਹੀਂ। ਇਹ ਸੂਰਤ ਚਲੋ ਧੰਨਵਾਦ ਆ ਸਾਡੇ ਸੰਦੀਪ ਬਾਈ ਦਾ, ਜਿਹੜਾ ਸਾਨੂੰ 2 ਸਾਲ ਹੋ ਗਏ ਸਾਡੇ ਬੱਚਿਆਂ ਨੂੰ ਇਹ ਸਿੱਖਣ ਨੂੰ ਮਿਲ ਰਿਹਾ ਤੇ ਸਾਨੂੰ ਵੀ ਸਾਡੀਆਂ ਮਾਤਾ ਭੈਣਾਂ, ਸਾਡੀਆਂ ਬੱਚੀਆਂ, ਚਲੋ ਸਾਲ ਬਾਅਦ ਇੱਕ ਇਕੱਠੇ ਹੁੰਦੇ ਆ, ਨੱਚਦੇ ਆ, ਕੁੱਦਦੇ ਆ, ਬੜਾ ਮਨੋਰੰਜਨ ਮਨਾਉਂਦੇ ਆ। ਸਾਨੂੰ ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਆ।
ਤੇ ਕਾਫੀ ਟਾਈਮ ਤੋਂ ਇਹ ਪਿੰਡਾਂ ਦੇ ਵਿੱਚ ਮਨਾਇਆ ਜਾ ਰਿਹਾ ਤੇ ਹੋਰਾਂ ਨੂੰ ਵੀ ਪਤਾ ਹੋਣੀ ਚਾਹੀਦੀ ਹੈ।
ਹਾਂਜੀ, ਅਸੀਂ ਇਹ ਕਹਿੰਦੇ ਹਾਂ ਕਿ ਵੀ ਸਾਨੂੰ ਇਹ ਆ ਵੀ ਹਰ ਕਿਸੇ ਪਿੰਡ 'ਚ ਐਵੇਂ ਮਨਾਇਆ ਜਾਏਗਾ, ਕਿਉਂਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਨਾ।
ਵਿਰਸੇ ਬਾਰੇ ਪਤਾ ਹੋਣਾ ਜ਼ਰੂਰੀ ਹੈ।
ਹਾਂਜੀ, ਬਾਰੇ ਪਤਾ।
ਸੱਭਿਆਚਾਰਕ ਪ੍ਰੋਗਰਾਮ ਸਾਰੇ ਪਿੰਡਾਂ 'ਚ ਹੋਣੇ ਚਾਹੀਦੇ ਨੇ ਤਾਂ ਜੋ ਬੱਚਿਆਂ ਨੂੰ ਪਤਾ ਚੱਲ ਸਕੇ ਵੀ ਸਾਡਾ ਸੱਭਿਆਚਾਰ ਕੀ ਹੈ।
ਬਿਲਕੁਲ, ਕਿਉਂਕਿ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਕਿ ਚਰਖਾ ਕੀ ਹੁੰਦਾ ਸੀ, ਪੀਂਘਾਂ ਕਿੱਥੇ ਝੂਟੀਆਂ ਜਾਂਦੀਆਂ ਸਨ, ਹਨਾ।
ਉਹਨਾਂ ਨੂੰ ਤੀਆਂ ਬਾਰੇ ਪਤਾ ਹੀ ਨਹੀਂ ਹੈ ਵੀ।
ਇਹ ਚੀਜ਼ਾਂ ਕੁਝ ਭੁੱਲ ਗਏ ਜਿਹੜੇ ਲੋਕ, ਉਹਨਾਂ ਨੂੰ ਵੀ ਇੱਕ ਨੌਲੇਜ ਮਿਲਦੀ ਹੈ ਚੀਜ਼ ਤੋਂ।
ਅੱਜ ਇੱਕ ਭੈਣ ਜੀ, ਮੈਂ ਨਾ ਕਈ ਭੈਣਾਂ ਨੂੰ ਫੋਨ ਕਰੇ ਤੇ ਮੈਂ ਕਿਹਾ ਮੈਨੂੰ ਤੱਕਲਾ ਚਾਹੀਦਾ ਹੈ। ਕਈ ਬੱਚੀਆਂ ਨੂੰ ਤਾਂ ਨਾ ਐ ਨਹੀਂ ਪਤਾ ਵੀ ਤੱਕਲਾ ਹੁੰਦਾ ਕੀ ਆ।
ਬਿਲਕੁਲ।
ਤੇ ਜਿਹੜੀ ਚਰਖੇ ਤੇ ਨਾ ਜੰਦਣੀ ਪੈਂਦੀ ਆ, ਜੰਦਣੀ ਪੈਂਦੀ ਕਿਵੇਂ ਆ, ਕੱਤਿਆ ਕਿਵੇਂ ਜਾਂਦਾ। ਅਸੀਂ ਐਸੇ ਕਰਕੇ ਨਾ ਚਰਖੇ ਤਿਆਰ ਕਰਵਾਏ ਆ, ਮਧਾਣੀਆਂ ਤਿਆਰ ਕਰਵਾਈਆਂ, ਮਟਕੀਆਂ ਤਿਆਰ ਕਰਵਾਈਆਂ, ਕਿਉਂਕਿ ਸਾਡੀ ਬੇਟੀਆਂ ਨੂੰ ਨਾ ਪਤਾ ਲੱਗੇ।
ਬਿਲਕੁਲ।
ਜਿਹੜੀਆਂ ਸਾਡੀ ਭੈਣਾਂ, ਸਾਡੀ ਬੱਚੀਆਂ ਨਾ, ਉਹਨਾਂ ਨੂੰ ਪੁਰਾਣੇ ਸੱਭਿਆਚਾਰ, ਪੰਜਾਬੀ ਸੱਭਿਆਚਾਰ ਬਾਰੇ ਪਤਾ ਲੱਗੇ।
ਕਿਸੇ ਟਾਈਮ ਇਹਨਾਂ ਦੇ
ਹਾਂਜੀ, ਕੀ ਨਾਮ ਹੈ? ਅੱਜ ਇੱਥੇ ਪਿੰਡ ਦੇਧਨਾ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਜੋਰਾਂ ਸ਼ੋਰਾਂ ਨਾਲ ਤੀਆਂ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਪਿੰਡ ਦੇ ਸਰਪੰਚ ਸੰਦੀਪ ਸਾਂਪਲਾ ਦਾ ਬਹੁਤ ਧੰਨਵਾਦ ਕਰਦੀ ਹਾਂ। ਉਸਨੇ ਪਿੰਡ ਦੀਆਂ ਕੁੜੀਆਂ ਲਈ ਇਹ ਰੌਣਕ ਮੇਲਾ ਲਗਾਇਆ, ਜਿਸ ਸਾਰੇ ਪਿੰਡ ਦੀਆਂ ਔਰਤਾਂ ਨੂੰ, ਦੇਖੋ ਪਿੰਡ ਦੀਆਂ ਔਰਤਾਂ ਸਾਰਾ ਦਿਨ ਕੰਮ ਕਾਰ ਕਰਕੇ ਰਹਿੰਦੀਆਂ ਨੇ, ਕੰਮ ਕਾਰ ਵਾਲੀਆਂ ਔਰਤਾਂ ਨੂੰ ਥੋੜ੍ਹਾ ਜਿਹਾ ਬਾਹਰ ਆ ਕੇ ਇੰਜੋਏ ਕਰਨ ਦਾ ਸਮਾਂ ਮਿਲ ਜਾਂਦਾ।
ਥੋੜਾ ਦੁੱਖ ਸੁੱਖ ਕਰਨ ਦਾ ਵੀ ਸਮਾਂ ਮਿਲ ਜਾਂਦਾ ਹੈ।
ਹਾਂਜੀ, ਥੋੜ੍ਹਾ ਦੁੱਖ ਸੁੱਖ ਕਰਨ ਦਾ ਵੀ ਸਮਾਂ ਮਿਲ ਜਾਂਦਾ, ਜਿਸ ਨਾਲ ਕੀ ਹੈ, ਇੱਕ ਦੂਜੇ ਨੂੰ ਮਿਲ ਕੇ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਤੇ ਨੱਚ ਟੱਪ ਕੇ ਆਪਣੀ ਵਧੀਆ ਖੁਸ਼ੀ ਮਨਾਉਂਦੇ ਆ।
ਸੋ ਇੱਕ ਭੈਣ ਨੇ ਬੜੀ ਵਧੀਆ ਗੱਲ ਕਹੀ ਹੈ ਕਿ ਚਲੋ ਇੱਕ ਮੌਕਾ ਹੀ, ਇੱਕ ਅਵਸਰ ਹੀ ਹੁੰਦਾ ਜਿੱਥੇ ਕਹਿਣਾ ਪੇਕਿਆਂ ਤੋਂ ਕਹਿਣਾ ਪੇਕੇ ਘਰ ਧੀਆਂ ਆਉਂਦੀਆਂ ਨੇ, ਹਨਾ, ਸਹੁਰੇ ਘਰ ਵੀ ਸੰਧਾਰਾ ਜਾਂਦਾ ਹੈ, ਪੇਕੇ ਘਰ ਵੀ ਸੰਧਾਰਾ ਜਾਂਦਾ ਤੇ ਬੜੀ ਖੁਸ਼ੀ ਹੁੰਦੀ ਹੈ ਧੀਆਂ ਨੂੰ ਵੀ ਤੇ ਮਾਪਿਆਂ ਨੂੰ ਵੀ, ਹਨਾ। ਤੇ ਉਹ ਕਹਿਣਾ ਧੀਆਂ ਆਪਣੇ ਚਾਅ ਜੋ ਪੂਰੇ ਕਰ ਲੈਂਦੀਆਂ ਨੇ, ਇੱਥੇ ਆ ਕੇ ਆਪਣੀ ਸਹੇਲੀਆਂ ਨੂੰ ਮਿਲਦੀਆਂ ਨੇ, ਹਨਾ, ਤੇ ਇੱਥੇ ਆਪਣਾ ਕਹਿੰਦਾ ਉਹ ਵੀ ਹੁੰਦਾ ਸਟੇਜ ਤੇ ਨੱਚ ਟੱਪ ਕੇ ਆਪਣਾ ਵਧੀਆ ਰੌਣਕ ਮੇਲਾ ਇੰਜੋਏ ਪੂਰਾ ਕਰਦੀਆਂ ਨੇ।
ਮਾਲਵੇ ਦੀ ਜੱਟੀ ਨੀ ਮੈਂ ਗਿੱਧਿਆਂ ਦੀ ਰਾਣੀ, ਇੱਕ ਜੁੱਤੀ ਮੇਰੀ ਮਾਰੇ ਲਿਸ਼ਕਾਂ, ਦੂਜੀ ਚਕਨਾ ਚੂਰ ਵੇ ਚੰਡੀਗੜ੍ਹ ਕੋਠੀ ਪਾ ਦੇ, ਪਿੰਡਾਂ ਵਿੱਚ ਉੜਦੀ ਧੂੜ ਵੇ ਚੰਡੀਗੜ੍ਹ ਕੋਠੀ ਪਾ ਦੇ, ਪਿੰਡਾਂ ਵਿੱਚ ਉੜਦੀ ਧੂੜ ਵੇ ਚੰਡੀਗੜ੍ਹ, ਇਹ ਚੰਡੀਗੜ੍ਹ ਕੋਠੀ ਪਾ ਦੇ, ਪਿੰਡਾਂ ਵਿੱਚ ਉੜਦੀ।
ਸੱਗੀ ਫੁੱਲ ਸਿਰਾਂ ਤੇ ਸੌਂਦੇ, ਵੀ ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ। ਆਈ ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ।
ਬੰਤੋ ਤੇ ਪ੍ਰੀਤੋ, ਸੰਤੋ ਬੰਤੋ ਤੇ ਪ੍ਰੀਤੋ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾਉਣਗੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾਉਣਗੀਆਂ, ਨਣਦਾਂ ਤੇ ਭਰਜਾਈਆਂ ਪਾਉਣਗੀਆਂ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀ ਮੇਰੇ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਕਾਲੀ ਅੱਖ ਵਿੱਚ ਸੂਰਮਾ ਪਾਇਆ ਕਰੋ, ਅੱਖ ਵਿੱਚ ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਵੀਰ ਇਕੱਠੀਆਂ ਕਰੇ, ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਚੰਦਰੀ ਵਿਛੋੜੇ ਪਾਵੇ।
ਘਰ ਮੇਰੇ ਜੇਠ ਦੀ ਬੁੱਗੇ ਜੀ, ਥੋੜਾ ਖੁੱਲਾ ਖੁੱਲਾ ਕਰੋ। ਤੇਰੀ ਬਾਂਹ ਮੇਰੇ ਨਾਲ ਕੱਲਾ ਦੱਸੂ ਕੱਲੇ
ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ।
ਪੁੱਤਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਪੁੱਤਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ ਤੇਰੀ।
ਪਹਿਲਾਂ ਤਾਂ ਜੀ ਅਸੀਂ ਤੁਹਾਡਾ ਨਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਤੀਆਂ ਨੂੰ ਕਵਰ ਕਰਨ ਆਏ ਹੋ। ਤੇ ਅਸੀਂ ਇਹੀ ਕਹਿਣਾ ਚਾਹਾਂਗੇ ਜੀ ਵੀ ਜਿਵੇਂ ਨਾ ਇਹ ਤੀਆਂ ਦਾ ਤਿਉਹਾਰ ਹੈ ਜਿਹੜਾ ਪੁਰਾਤਨ ਤਿਉਹਾਰ ਹੈ, ਪੁਰਾਣੇ ਲੰਬੇ ਸਮੇਂ ਤੋਂ ਮੰਨਦਾ ਆ ਰਿਹਾ ਜੀ। ਤੇ ਹੁਣ ਨਾ ਜਿਹੜਾ ਜਿਵੇਂ ਸੋਸ਼ਲ ਮੀਡੀਆ ਹੋਣ ਕਰਕੇ ਜਾਂ ਹੋਰ ਸਹੂਲਤ ਆ ਗਈਆਂ ਸੀ ਲੋਕਾਂ ਨੂੰ, ਤੇ ਇਹ ਤਿਉਹਾਰ ਨੂੰ ਭੁੱਲਦੇ ਜਾ ਰਹੇ ਸੀ। ਤੇ ਸਾਡੇ ਸਰਪੰਚ ਸਾਹਿਬ ਨੇ ਸੰਜੀਵ ਸਾਮਰਾ ਜੀ, ਤੇ ਅਸੀਂ ਸਾਰਿਆਂ ਨੇ, ਇਹ ਸਰਪੰਚ ਸਾਹਿਬ ਖੜੇ ਨੇ ਸਾਡੇ ਤਾਇਆ ਜੀ, ਪੁਰਾਣੇ ਸਰਪੰਚ ਨੇ, ਤੇ ਅਸੀਂ ਸਾਰਿਆਂ ਨੇ ਸੋਚਿਆ ਵੀ ਕਿਉਂ ਨਾ ਆਪਾਂ ਉਹ ਤਿਉਹਾਰ ਆਪਣੇ ਦੁਬਾਰਾ ਲੈ ਕੇ ਆਈਏ, ਤਾਂ ਕਿ ਜਿਹੜੇ ਆਪਣੇ ਪਿੰਡ ਦੀਆਂ ਧੀਆਂ ਭੈਣਾਂ ਨੇ ਜੀ, ਉਹ ਸਾਲ ਬਾਅਦ ਆਉਂਦੀਆਂ ਨੇ, ਉਹ ਬਹਾਨੇ ਸਿਰ ਆਪਣੇ ਪੇਕੇ ਪਿੰਡ ਵੀ ਗੇੜਾ ਮਾਰ ਜਾਂਦੀਆਂ ਨੇ। ਤੇ ਸਾਉਣ ਦਾ ਮਹੀਨਾ ਹੁੰਦਾ ਜੀ, ਬਹੁਤ ਵਧੀਆ ਤਿਉਹਾਰ ਹੈ ਇਹ। ਤੇ ਅਸੀਂ ਇਹ ਪਿਛਲੇ ਸਾਲ ਤੋਂ ਸ਼ੁਰੂ ਕੀਤਾ। ਪਿਛਲੇ ਸਾਲ ਵੀ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਸੀ ਸਾਰੇ ਪਿੰਡ ਦੇ ਸਹਿਯੋਗ ਨਾਲ, ਤੇ ਇਸ ਵਾਰੀ ਵੀ ਮੀਰੀ ਪੀਰੀ ਸਪੋਰਟਸ ਕਲੱਬ ਦੇ ਸਹਿਯੋਗ ਨਾਲ ਤੇ ਸਮੂਹ ਪੰਚਾਇਤ ਨਗਰ ਦੇਧਨਾ ਜੀ ਸਹਿਯੋਗ ਨਾਲ, ਤੇ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਕਰਾਊਡ ਦੇਖ ਹੀ ਲਿਆ ਜੀ।
ਤੇ ਵੀਰੇ, ਬੜਾ ਵਧੀਆ ਇਕੱਠ ਹੋਇਆ ਹੋਇਆ ਸੀਗਾ ਵੀ ਆਪਾਂ ਕਹੀਏ ਧੀਆਂ ਭੈਣਾਂ ਨੇ ਕਾਫੀ ਇੰਜੋਇਮੈਂਟ ਕੀਤਾ ਇੱਥੇ ਆਪਣਾ।
ਹਾਂਜੀ ਹਾਂ, ਸਾਡਾ ਪਿੰਡ ਨਾ ਜੀ ਵੈਸੇ ਹੀ ਬਹੁਤ ਵਧੀਆ ਪਿੰਡ ਹੈ ਤੇ ਸਾਰਿਆਂ ਦਾ ਮੇਲ ਜੋਲ ਆਪਸ ਦੇ ਵਿੱਚ ਬਹੁਤ ਹੈ, ਕੋਈ ਪਾਰਟੀਬਾਜ਼ੀ ਨਹੀਂ ਹੈਗੀ ਇੱਥੇ।
ਠੀਕ ਹੈ।
ਤੇ ਧੀਆਂ ਭੈਣਾਂ ਇਦਾਂ ਦੇ ਤਿਉਹਾਰਾਂ ਨੂੰ ਤਾਂ ਇੰਜੋਏ ਕਰਦੀਆਂ ਹੀ ਨੇ ਜੀ। ਤੇ ਇੰਤਜ਼ਾਮ ਵੀ ਵਧੀਆ ਕੀਤੇ ਹੋਏ ਸੀ ਅਸੀਂ ਖਾਣ ਪੀਣ ਦੇ ਸਾਰੇ, ਤੁਸੀਂ ਦੇਖੇ ਹੀ ਹੈ ਜੀ, ਹਨਾ। ਤੇ ਬਹੁਤ ਵਧੀਆ ਤਰੀਕੇ ਨਾਲ ਧੀਆਂ ਭੈਣਾਂ ਨੇ ਇੰਜੋਏ ਕਰਿਆ ਜੀ। ਤੇ ਬਹੁਤ ਬਹੁਤ thank you ਤੁਹਾਡਾ, ਤੁਸੀਂ ਆਏ ਹੋ ਇੱਥੇ।
ਸੋ ਆਪਣੇ ਵਿੱਚ ਆਪਣੇ ਸਾਬਕਾ ਸਰਪੰਚ ਵੀ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਮੈਂ ਸੀਤਾਰਾਮ, ਸਾਬਕਾ ਸਰਪੰਚ ਦੇਧਨਾ। ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ। ਉਸ ਤੋਂ ਪਿੱਛੋਂ ਸਮੁੱਚੀ ਪੰਚਾਇਤ, ਕਿਉਂਕਿ ਨੌਜਵਾਨ ਪੀੜ੍ਹੀ ਅੱਗੇ ਹੋ ਕੇ ਲੋਕਾਂ ਨੂੰ ਉਹ ਕਰਦੀ ਹੈ, ਤੇ ਸਾਰੇ ਨਗਰ ਨਿਵਾਸੀਆਂ ਨੇ ਇੰਨਾ ਸਹਿਯੋਗ ਦਿੱਤਾ ਕਿ ਲੜਕੀਆਂ ਸਾਡੀਆਂ ਧੀਆਂ ਭੈਣਾਂ ਮਾਵਾਂ ਸਾਰੀਆਂ ਇਕੱਠੀਆਂ ਹੋ ਕੇ ਬੜਾ ਇਹਨਾਂ ਨੇ ਇੰਜੋਏ ਕੀਤਾ, ਕਿਉਂਕਿ ਇਹ ਰੀਤ ਪਿਛਲੇ ਸਾਲ ਤੋਂ ਚਲਾਈ ਸੀ, ਜਦੋਂ ਤਾਂ ਇਹ ਪੰਚਾਇਤ ਬਣੀ ਵੀ ਨਹੀਂ ਸੀਗੀ।
ਉਦੋਂ ਤੋਂ ਹੀ ਲੋਕਾਂ ਨੇ ਉਹ ਕਰਿਆ ਸੀ। ਮੈਂ ਬਹੁਤ ਨਗਰ ਨਿਵਾਸੀਆਂ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਪੰਚਾਇਤ ਨੂੰ ਪੂਰਾ ਪੂਰਾ ਸਹਿਯੋਗ ਦਿੱਤਾ। Thank you.
ਠੀਕ ਹੈ। ਸੁਪਨੇ ਵਿੱਚ ਕਹਿ ਦਈਏ ਮੌਜੂਦਾ ਸਰਪੰਚ ਨੇ ਸੰਦੀਪ ਛਾਬਰਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਆਪਾਂ ਕਹਿ ਦਈਏ ਤੀਆਂ ਦਾ ਜੋ ਦੇਧਨਾ ਪਿੰਡ ਦੇ ਵਿੱਚ ਪ੍ਰੋਗਰਾਮ ਬੜਾ ਵਧੀਆ ਤਰੀਕੇ ਨਾਲ ਮਨਾਇਆ ਗਿਆ। ਆਪਾਂ ਵੀਰ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰ ਜੀ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ।
ਸਭ ਤੋਂ ਪਹਿਲਾਂ ਮੇਰੀ ਭੈਣ ਹਰਪ੍ਰੀਤ ਦਾ ਬਹੁਤ ਬਹੁਤ ਧੰਨਵਾਦ। ਪਿੰਡ 'ਚ ਕੋਈ ਵੀ ਪ੍ਰੋਗਰਾਮ ਹੋਵੇ, ਸਾਡੀ ਭੈਣ ਸਭ ਤੋਂ ਪਹਿਲਾਂ ਸਾਡੇ ਪ੍ਰੋਗਰਾਮ ਕਵਰੇਜ ਕਰਨ ਆਉਂਦੀ ਹੈ। ਤੁਹਾਨੂੰ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਪਿਆਰ ਸਾਡੀ ਭੈਣ ਨੂੰ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਤੀਆਂ ਦੀ। ਇਹ ਮਾਮਾ ਧੀਆਂ ਦਾ ਤਿਉਹਾਰ ਜਿਵੇਂ ਕਹਿੰਦੇ ਨੇ, ਜਿਵੇਂ ਬੱਚਿਆਂ ਨੂੰ ਨਾ ਜਦੋਂ ਬੱਚੇ ਸਕੂਲ 'ਚ ਪੜ੍ਹਦੇ ਨੇ, ਉਹਨਾਂ ਨੂੰ ਸ਼ੌਂਕ ਹੁੰਦਾ ਹੈ ਵੀ ਗਰਮੀਆਂ ਦੀ ਛੁੱਟੀਆਂ ਆਉਣਗੀਆਂ ਤੇ ਅਸੀਂ ਨਾਨਕੇ ਪਿੰਡ ਜਾਣਾ। ਉਵੇਂ ਕੁੜੀਆਂ ਨੂੰ ਹੁੰਦਾ ਵੀ ਜਦੋਂ ਤੀਆਂ ਆਉਣਗੀਆਂ ਅਸੀਂ ਨਾ ਆਪਣੇ ਪੇਕੇ ਪਰਿਵਾਰ, ਪੇਕੇ ਪਿੰਡ ਜਾਣਾ। ਬਸ ਉਹ ਛੋਟਾ ਜਿਹਾ ਉਪਰਾਲਾ ਇਹੀ ਸੋਚ ਸੋਚ ਕੇ ਇੱਕ ਉਪਰਾਲਾ ਕਰਿਆ, 2 ਸਾਲ 3 ਸਾਲਾਂ ਤੋਂ ਲੱਗ ਰਹੇ ਹਾਂ। ਤੇ ਤਾਂ ਕਿ ਨਾ ਜਿਵੇਂ ਕੁੜੀਆਂ ਸਕੂਲ ਚੋਂ ਬੈਚਮੇਟ ਹੁੰਦੀਆਂ ਨੇ ਜਿਹੜੀਆਂ, ਉਹ ਵਿਛੜੀਆਂ ਹੋਣ, ਆ ਕੇ ਇੱਥੇ ਮਿਲ ਜਾਣ, ਇਕੱਠੀਆਂ ਹੋ ਜਾਣ।
ਤੇ ਬੜਾ ਆਪਾਂ ਕਹਿ ਦਈਏ ਜਿਵੇਂ ਹੁਣ ਆਪਾਂ ਨਵੀਂ ਪੀੜ੍ਹੀ ਜੋ ਮੁੰਡੇ ਨੇ ਉਹਨਾਂ ਦੀ ਵੀ ਗੱਲ ਕਰੀਏ ਹੈ ਨਾ, ਤੇ ਨਾਲ ਨਾਲ ਉਹਨਾਂ ਦਾ ਵੀ ਬੜਾ ਵਧੀਆ ਸਹਿਯੋਗ ਰਹਿੰਦਾ ਏ। ਜਿਵੇਂ ਸਹੇਲੀਆਂ ਵਿਛੜੀਆਂ ਮਿਲ ਜਾਂਦੀਆਂ ਨੇ ਤੇ ਮੁੰਡਿਆਂ ਦਾ ਵੀ ਇਹੀ ਕਰਾਊਡ ਆਪਾਂ ਨੂੰ ਦੇਖਣ ਨੂੰ ਜੋ ਅੱਜ ਕਰੀਏ ਮੁੰਡੇ ਵੀ ਪੂਰਾ ਰਿਸਪੌਂਸ ਜੇ ਆਪਾਂ ਕਹਿ ਦਈਏ ਆਪਣੇ ਧੀਆਂ ਭੈਣਾਂ ਨੂੰ ਦੇ ਰਹੇ ਨੇ।
ਬਿਲਕੁਲ ਜੀ, ਸਾਡਾ ਪਿੰਡ ਤੁਸੀਂ ਦੇਖਿਓ, ਚਲੋ ਹੁਣ ਬਾਰਿਸ਼ ਕਰਕੇ ਥੋੜ੍ਹਾ ਜਿਹਾ ਰੁਕ ਗਿਆ। ਇੱਥੇ ਜਿੰਨੀ ਮਾਤਾ ਭੈਣਾਂ ਆਈਆਂ ਤੀਆਂ, ਉਨੇ ਬਜ਼ੁਰਗ ਵੀ ਤੀ ਤੇ ਮੁੰਡੇ ਵੀ ਤੀ, ਯੂਥ ਤੀ, ਸਾਰਾ ਸਾਰਾ ਪਿੰਡ ਜੁੜਿਆ ਹੋਇਆ ਸੀ ਇੱਥੇ।
ਪੂਰਾ ਰਿਸਪੌਂਸ।
ਮੈਂ ਕਹਿੰਦਾ ਜੀ ਪੂਰਾ ਰਿਸਪੌਂਸ, ਕਿਉਂਕਿ ਨਾ ਸੱਥਾਂ ਖਤਮ ਹੋ ਗਈਆਂ ਪਿੰਡ 'ਚ ਬੈਠਣ ਨੂੰ, ਮਿਲਣ ਗਿਲਣ ਨੂੰ। ਤੇ ਅਸੀਂ ਜਾਣੀ ਕਿ ਯੂਥ ਹੈ ਜਿਹੜਾ ਮੁੰਡਾ, ਉਹ ਪੁਰਾਣੀ ਸੱਥਾਂ ਦੇਖਣਾ ਚਾਹੁੰਦਾ ਹੈ।
ਉਹੀ ਜਿਵੇਂ ਪਹਿਲਾਂ ਬੈੱਡ ਦੇ ਚਰਖੇ ਹੁੰਦੇ ਸੀ, ਜਿਵੇਂ ਹੁਣ ਆਪਣੇ ਕਹਿ ਦਈਏ ਬਜ਼ੁਰਗ ਸੱਥਾਂ ਦੇ ਵਿੱਚ ਤਾਸ਼ ਪੱਤੇ ਆਪਾਂ ਕਹਿ ਦਈਏ ਉਹ ਖੇਡਦੇ ਕਰਦੇ ਹੁੰਦੇ ਸੀਗੇ ਤੇ ਇਕੱਠੇ ਹੋ ਕੇ ਕਹਿ ਦਈਏ ਆਪਣਾ ਦੁੱਖ ਸੁੱਖ ਵੀ ਕਿਤੇ ਨਾ ਕਿਤੇ ਸਾਂਝਾ ਕਰ ਲੈਂਦੇ ਸੀ।
ਸਾਂਝੇ ਹੁੰਦੇ ਨੇ ਬਿਲਕੁਲ ਜੀ। ਜਿਵੇਂ ਸੱਥਾਂ ਦੇ ਵਿੱਚ ਹੀ ਜਿਵੇਂ ਇਹ ਪੱਤਰਕਾਰ ਹੁਣ ਚਲੋ ਸੋਸ਼ਲ ਮੀਡੀਆ ਚੱਲ ਗਿਆ, ਪਹਿਲਾਂ ਸੋਸ਼ਲ ਮੀਡੀਆ ਸੱਥਾਂ ਹੀ ਹੁੰਦੀਆਂ ਤੀਆਂ। ਉਹ WhatsApp ਕਹਿ ਲਓ, YouTube ਕਹਿ ਲਓ, ਉੱਥੇ ਹੀ ਚੱਲਦੀ ਦੀ ਸਾਰੀ ਗੱਲਾਂ।
ਠੀਕ ਹੈ। ਜਦੋਂ ਕੁੜੀਆਂ ਕਹਿਣਾ ਪੇਕੇ ਘਰਾਂ ਦੀਆਂ, ਉਹ ਵੀ ਆਪਣੇ ਮਾਂ ਨਾਲ, ਭਰਜਾਈ ਨਾਲ ਆਪਣਾ ਦੁੱਖ ਸੁੱਖ ਜੋ ਹੈ ਸਾਂਝਾ ਕਰ ਲੈਂਦੀਆਂ ਨੇ।
ਦੁੱਖ ਸੁੱਖ ਸਾਂਝਾ ਕਰ ਲੈਂਦੀਆਂ ਜੀ। ਬਸ ਇਹ ਉਪਰਾਲਾ ਛੋਟਾ ਜਿਹਾ, ਅਸੀਂ ਵੀ ਚਾਹੁੰਦੇ ਹਾਂ ਦੁਬਾਰਾ ਸੱਥਾਂ ਬਣਨ, ਉਹੀ ਤੀਆਂ ਤਰਿੰਜਣਾ, ਮੇਲੇ ਉੱਦਾਂ ਹੀ ਲੱਗਣ। ਛੋਟੀ ਜਿਹੀ ਕੋਸ਼ਿਸ਼ ਹੈ ਸਾਰੇ ਯੂਥ ਨੂੰ, ਸਾਰੇ ਪਿੰਡਾਂ ਨੂੰ, ਜਿੰਨੇ ਸਰਪੰਚ ਨੇ, ਯੂਥ ਕਲੱਬ ਨੇ, ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਵੀ ਦੁਬਾਰਾ ਇਹ ਮੇਲੇ ਤਿਉਹਾਰ ਇਹ ਆਉਣ ਵਾਲੀ ਪੀੜ੍ਹੀ ਨੂੰ ਦਿਖਾਈਏ ਆਪਾਂ ਵੀ ਇੱਦਾਂ ਲੱਗਦੇ ਹੁੰਦੇ ਸੀ।
ਠੀਕ ਹੈ। ਸੋ ਕਹਿਣਾ ਸੰਦੀਪ ਛਾਬਰਾ ਜੋ ਮੌਜੂਦਾ ਸਰਪੰਚ, ਉਹਨਾਂ ਨੇ ਬੜੀ ਵਧੀਆ ਗੱਲਾਂ ਕਹੀਆਂ, ਜੋ ਸੱਥਾਂ ਦੀ ਗੱਲ ਕਹੀ ਹੈ, ਕਹਿਣਾ ਬਜ਼ੁਰਗ ਸੱਥਾਂ ਦੇ ਵਿੱਚ ਬਹਿ ਕੇ ਆਪਣਾ ਦੁੱਖ ਸੁੱਖ ਸਾਂਝਾ ਕਰ ਲੈਂਦੇ ਸੀ, ਧੀਆਂ ਜੋ ਆਪਣੇ ਪੇਕੇ ਘਰ ਆ ਕੇ ਆਪਣੀ ਭਰਜਾਈ ਨਾਲ, ਮਾਂ ਨਾਲ ਦੁੱਖ ਸੁੱਖ ਸਾਂਝਾ ਕਰਦੇ ਸੀ। ਇਹੀ ਉਹ ਤੋਂ ਹੈ ਤੀਆਂ ਦਾ ਤਿਉਹਾਰ ਕਹਿੰਦੇ, ਇਸੇ ਤਰੀਕੇ ਨਾਲ ਇਹ ਮਨਾਇਆ ਜਾਂਦਾ ਹੈ। ਤਾਂ ਇਹ ਬੜਾ ਵਧੀਆ ਜੋ ਆਪਾਂ ਕਹਿ ਦਈਏ ਪਿੰਡ ਦੇਧਨਾ ਦਾ ਵਿੱਚ ਬੜਾ ਵਧੀਆ ਉਪਰਾਲਾ ਕੀਤਾ ਗਿਆ।
ਧੰਨਵਾਦ ਕਰਦਾ। ਦੇਖੋ।
ਇਹ ਮੇਲਾ ਤੁਸੀਂ ਦੇਖ ਹੀ ਰਹੇ ਹੋ, ਕਰਾਊਡ ਕਿੰਨਾ ਵੱਡਾ ਕਰਾਊਡ ਹੈ ਤੇ ਇਹ ਹੱਸਦੇ ਵਸਦੇ ਪੰਜਾਬ ਦਾ ਪ੍ਰਤੀਕ ਹੈ। ਤੀਆਂ ਅਤੇ ਧੀਆਂ, ਜੇ ਧੀਆਂ ਬਚਾਓਗੇ ਤਾਂ ਹੀ ਤੀਆਂ ਲੱਗਣਗੀਆਂ। ਇਹ ਰੰਗਲੇ ਮੇਲੇ ਇਹ ਸਾਡੀਆਂ ਧੀਆਂ, ਭੈਣਾਂ, ਕੁੜੀਆਂ ਦੇ ਨਾਲ ਹੀ ਸੋਭਦੇ ਨੇ। ਜਿਹੜੀ ਤੁਸੀਂ ਇਸ ਤੀਆਂ ਦੇ ਮੇਲੇ ਦੀ ਗੱਲ ਕਰ ਰਹੇ ਹੋ, ਇਹ ਹਰ ਸਾਲ ਅਸੀਂ, ਮੇਰਾ ਭਰਾ ਸੰਦੀਪ ਸਾਂਵਰਾ ਜੋ ਸਰਪੰਚ ਵੀ ਹੈ, ਤੇ ਇਸ ਵਾਰੀ ਅਸੀਂ ਸਰਪੰਚ ਬਣਨ ਤੋਂ ਬਾਅਦ ਪਹਿਲੀ ਵਾਰ ਇਹ ਤੀਆਂ ਦਾ ਜਿਹੜਾ ਮੇਲਾ ਹੈ ਉਹ ਆਰਗੇਨਾਈਜ਼ ਕੀਤਾ ਹੈ। ਪਿਛਲੀ ਵਾਰ ਵੀ, ਹਰ ਸਾਲ ਅਸੀਂ ਇੱਥੇ ਤੀਆਂ ਦਾ ਜਿਹੜਾ ਮੇਲਾ ਹੈ ਉਹ ਕਰਵਾਉਂਦੇ ਹਾਂ। ਇਸ ਦੇ ਬਹਾਨੇ ਕੀ ਹੈ, ਜਿਹੜੀਆਂ ਕਹਿੰਦੇ ਨੇ ਕਿ ਬੇੜੀ ਦਾ ਪੂਰ ਤਰਿੰਜਣ ਦੀਆਂ ਕੁੜੀਆਂ ਫੇਰ ਨਾ ਬੈਠਣ ਰਲ ਕੇ। ਇਹ ਤੀਆਂ ਬਣੀਆਂ ਕਿਵੇਂ? ਸਾਡੀਆਂ ਕੁੜੀਆਂ, ਧੀਆਂ, ਭੈਣਾਂ ਵਿਆਹ ਤੋਂ ਬਾਅਦ ਸਾਉਣ ਦੇ ਮਹੀਨੇ ਦੇ ਵਿੱਚ ਇਕੱਠੀਆਂ ਹੁੰਦੀਆਂ ਸੀ ਤੇ ਇਕੱਠੀਆਂ ਹੋ ਕੇ ਤੀਆਂ ਲਗਾਉਂਦੀਆਂ ਸੀ ਤੇ ਉਤੋਂ ਹੀ ਤੀਆਂ ਦਾ ਜਿਹੜਾ ਤਿਉਹਾਰ ਹੈ ਇਹ ਬਣਿਆ ਹੈ।
ਵੀਰੇ ਆਪਣਾ?
ਮੇਰਾ ਨਾਮ ਜਸਮੇਲ ਸਿੰਘ।
ਠੀਕ ਹੈ ਵੀਰੇ, ਅੱਜ ਪਹਿਲੀ ਵਾਰ ਆਪਾਂ ਕਹਿ ਦਈਏ ਹੁਣ ਉਪਰਾਲਾ ਕੀਤਾ ਗਿਆ ਪਿੰਡ ਦੇਧਨਾ ਦੇ ਵਿੱਚ ਤੀਆਂ ਮਨਾਉਣ ਦਾ, ਤੇ ਤੁਸੀਂ ਜਿਹੜੀ ਨਵਾਂ ਯੁਵਾ ਪੀੜ੍ਹੀ ਹੈ ਉਹਨਾਂ ਨੂੰ ਕੀ ਤੁਸੀਂ ਮੋਟੀਵੇਸ਼ਨ ਦੇਣਾ ਚਾਹੋਗੇ ਇਹਦੇ ਬਾਰੇ?
ਦੇਖੋ, ਸਭ ਤੋਂ ਪਹਿਲਾਂ ਅਸੀਂ ਧੰਨਵਾਦ ਆ ਸਾਡੀ ਗ੍ਰਾਮ ਪੰਚਾਇਤ ਤੇ ਸਪੋਰਟਸ ਕਲੱਬ ਦਾ, ਮੀਰੀ ਪੀਰੀ ਸਪੋਰਟਸ ਕਲੱਬ ਤੇ ਪਿੰਡ ਦੇ ਪਹੁੰਚੇ ਪਤਵੰਤੇ ਸੱਜਣ, ਪੰਚ ਸਰਪੰਚ ਸਾਹਿਬ, ਜੋ ਵੀ ਪਿੰਡ ਦੇ ਮੌਜੂਦਾ ਸਰਪੰਚ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਬਾਕੀ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਪਿੰਡਾਂ ਦੇ ਵਿੱਚ ਐਦਾਂ ਹੀ ਧੀਆਂ ਦੇ ਮੇਲੇ ਲੱਗਦੇ ਰਹਿਣ, ਤਾਂ ਕਿ ਜੋ ਧੀਆਂ ਕਈ ਵਾਰੀ ਆਪਣੇ ਘਰ ਤੋਂ ਦੂਰ ਚਲੇ ਜਾਂਦੀਆਂ ਨੇ, ਰੁਝੇਵਿਆਂ ਕਰਕੇ ਉਹ ਆਪਣੇ ਪੇਕੇ ਪਿੰਡ ਘੱਟ ਆਉਂਦੀਆਂ ਨੇ, ਉਹਨਾਂ ਨੂੰ ਇੱਕ ਬਹਾਨਾ ਮਿਲ ਜਾਂਦਾ ਕਿ ਅਸੀਂ ਆਪਣੀ ਸਹੇਲੀਆਂ ਨੂੰ ਮਿਲਾਂਗੇ। ਤੇ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਖੁਸ਼ ਰਹਿਣ ਤੇ ਪਿੰਡਾਂ ਦੇ ਵਿੱਚ ਆ ਕੇ ਐਦਾਂ ਹੀ ਉਹ ਰੌਣਕ ਮੇਲਿਆਂ ਦੇ ਵਿੱਚ ਭਾਗ ਲੈਣ।